ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਜਿਸ ਤਰ੍ਹਾਂ ਕਿ ਅੱਜ ਸੈਂਟਰ ਸਰਕਾਰ ਨੇ ਪਹਿਲੇ ਨਵਰਾਤਰੇ ਤੇ ਲੋਕਾਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ, ਜੀਐਸਟੀ ਦੀ ਜਿਹੜੀ ਦਰਾਂ ਜਿਹੜੀ ਘਟੀਆਂ ਨੇ। ਇਸ ਵਕਤ ਮੈਂ ਮੌਜੂਦ ਹੈ ਬੱਤਰਾ ਇਲੈਕਟ੍ਰੋਨਿਕਸ ਦੇ, ਜਿਹੜੀ ਕਿ ਫਿਰੋਜ਼ਪੁਰ ਰੋਡ ਤੇ ਸਥਿਤ ਹੈ, ਸਿਲਵਰ ਸਿਲਵਰ ਮਾਲ ਦੇ ਬਿਲਕੁਲ ਆਪੋਜ਼ਿਟ ਇਹ ਜਿਹੜੀ ਬੱਤਰਾ ਇਲੈਕਟ੍ਰੋਨਿਕਸ ਸ਼ਾਪ ਹੈਗੀ ਆ। ਆਪਾਂ ਗੱਲਬਾਤ ਕਰਾਂਗੇ, ਬੱਤਰਾ ਇਲੈਕਟ੍ਰੋਨਿਕਸ ਦੇ ਸਾਡੇ ਨਾਲ ਓਨਰ ਮੌਜੂਦ ਨੇ ਸਰਦਾਰ ਜੀ। ਆਪਾਂ ਉਹਨਾਂ ਨਾਲ ਕਰਦੇ ਗੱਲਬਾਤ ਤੇ ਜਾਣਕਾਰੀ ਲਵਾਂਗੇ ਵੀ ਕਿਹੜੇ ਕਿਹੜੇ ਬੈਨੀਫਿਟਸ ਲੋਕਾਂ ਨੂੰ ਮਿਲ ਰਹੇ ਨੇ, ਕਿੰਨੀ ਕੁ ਜੀਐਸਟੀ ਘਟੀ ਹੈ, ਕਿੰਨਾ ਕੁ ਬੈਨੀਫਿਟ ਹੋ ਰਿਹਾ ਲੋਕਾਂ ਦਾ ਜਿਹੜੀ ਜੀਐਸਟੀ ਦੀ ਦਰ ਦਰਾਂ ਘਟੀਆਂ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਅਹ, ਲੋਕਾਂ ਨੂੰ ਜਿਹੜੀ ਜੀਐਸਟੀ ਦਰਾਂ ਜਿਹੜੀ ਅੱਜ ਘਟੀਆਂ ਨੇ, ਕਿੰਨਾ ਕੁ ਇਹਦਾ ਫਾਇਦਾ ਹੋਣ ਵਾਲਾ ਵਾ?
ਹਾਂਜੀ ਹਾਂਜੀ।
ਫਿਰ ਆਪਾਂ ਤੁਹਾਡੇ ਕੋਲ ਪ੍ਰੋਡਕਟ ਬਾਰੇ ਵੀ ਅਹ, ਜਾਣਕਾਰੀ ਲਵਾਂਗੇ।
ਹਾਂਜੀ ਹਾਂਜੀ ਸਰ, ਇੱਦਾਂ ਹੈਗਾ ਜੀ, ਇਹ ਸਾਡੇ ਨਾ ਇੱਥੇ ਅ, ਪਹਿਲੇ ਏਸੀ ਤੇ ਅਠਾਈ ਪਰਸੈਂਟ ਜੀਐਸਟੀ ਸੀਗੀ, ਹੁਣ ਏਸੀ ਤੇ ਹੋ ਗਈ ਅਠਾਰਾਂ ਪਰਸੈਂਟ।
ਹੂੰ ਹੂੰ
ਤੇ ਇੱਦਾਂ ਹੀ ਐਲਈਡੀ ਦੇ ਵੀ ਸਾਡੀ ਅਠਾਈ ਪਰਸੈਂਟ ਜੀਐਸਟੀ ਸੀਗੀ, ਉਹ 'ਤੇ ਵੀ ਅਠਾਰਾਂ ਪਰਸੈਂਟ ਹੋ ਗਈ ਹੈ।
ਹੂੰ ਹੂੰ
ਤਾਂ ਇਹਦਾ ਫਾਇਦਾ ਕੀ ਇਹ ਹੋਇਆ ਕਿ ਸਿੱਧਾ ਹੀ ਦਸ ਪਰਸੈਂਟ ਦਾ ਫਾਇਦਾ ਕਸਟਮਰ ਨੂੰ ਹੋਏਗਾ ਉਹਨੂੰ।
ਹੂੰ
ਸਮਝੋ, ਸਪੋਜ਼ ਕਰੋ ਕੋਈ ਚੀਜ਼ ਪਹਿਲੇ ਪੰਜਾਹ ਹਜ਼ਾਰ ਦੀ ਸੀਗੀ, ਹੁਣ ਕਸਟਮਰ ਨੂੰ ਪੰਤਾਲੀ ਹਜ਼ਾਰ ਦੀ ਮਿਲੇਗੀ।
ਹੂੰ ਹੂੰ
ਤੇ ਕਸਟਮਰ ਨੂੰ ਬਹੁਤ ਫਾਇਦਾ ਜੀ ਸਿੱਧਾ ਪੂਰਾ ਦਸ ਪਰਸੈਂਟ ਦਾ ਫਾਇਦਾ। ਉਹ ਜਿਹੜਾ ਸਟੈਪ ਸਰਕਾਰ ਨੇ ਲਿਆ, ਇਹ ਬੜਾ ਵਧੀਆ ਸਟੈਪ ਲਿਆ ਜੀ ਉਹਨਾਂ ਨੇ।
ਹੂੰ ਗੱਲ ਕਰ ਲਈਏ ਪ੍ਰੋਡਕਟ ਦੀ, ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਨੇ?
ਹਾਂਜੀ
ਅਹ ਤੇ ਐਲਸੀਡੀ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਕੋਈ ਪੰਜਾਹ ਹਜ਼ਾਰ ਦੀ ਐਲਈਡੀ ਹੈਗੀ ਹੈ, ਠੀਕ ਹੈ ਜੀ, ਕੋਈ ਇੱਕ ਲੱਖ ਰੁਪਏ ਦੀ ਐਲਈਡੀ ਤੇ ਉਹਦੇ ਵਿੱਚ ਕਿੰਨਾ ਕੁ ਬੈਨੀਫਿਟ ਮਿਲੇਗਾ ਲੋਕਾਂ ਨੂੰ ਤੇ ਕਿਹੜੀ ਕਿਹੜੀ ਕੰਪਨੀ ਦੀ?
ਹਾਂਜੀ ਹਾਂਜੀ। ਇੱਦਾਂ ਜੀ, ਸਾਡੇ ਕੋਲ ਐਲਈਡੀ ਹੈਗੀ, ਸਾਡੇ ਕੋਲ ਸਾਡੇ ਕੋਲ ਫਰਿੱਜ ਹੈਗੇ ਆ, ਸਾਡੇ ਕੋਲ ਵਾਸ਼ਿੰਗ ਮਸ਼ੀਨ ਹੈ, ਮਾਈਕਰੋ ਹੈ, ਵਾਟਰ ਫਿਲਟਰ ਹੈ।
ਹੂੰ ਹੂੰ
ਇਹ ਸਾ- ਸਾਡਾ ਐਕਚੁਅਲੀ ਐਲ ਜੀ ਦਾ ਕੰਪਨੀ ਦਾ ਡਾਇਰੈਕਟ ਸ਼ੋਰੂਮ ਹੈਗਾ ਸਾਡਾ।
ਹੂੰ
ਤੇ ਹੁਣ ਜਿਹੜਾ ਜੀਐਸਟੀ ਸਰਕਾਰ ਨੇ ਨਵੀਂ ਜਿਹੜੀ ਕੀਤੀ, ਜਿਹੜੀ ਅੱਜ ਤੋਂ ਸ਼ੁਰੂ ਹੋਈ ਆ, ਉਹ 'ਤੇ ਐਲਈਡੀ ਦੀ ਦਸ ਪਰਸੈਂਟ ਰੇਟ ਘਟਿਆ ਜੀ।
ਹੂੰ
ਜਿਹੜੀ ਪਹਿਲੇ ਅਠਾਈ ਸੀ, ਉਹ ਉਹ ਅਠਾਰਾਂ ਹੋ ਗਈ ਹੈ।
ਹੂੰ
ਪਲੱਸ ਏਸੀ ਦਾ ਰੇਟ ਘਟਿਆ, ਜਿਹੜਾ ਪਹਿਲੇ ਅਠਾਈ ਸੀ ਉਹ ਦਸ ਹੋ ਗਿਆ।
ਹੂੰ
ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਆਮ ਬੰਦਾ ਜਿਹੜਾ ਸੋਚਦਾ ਪਿਆ ਐਲਈਡੀ ਲੈਣ ਵਾਸਤੇ, ਜਿਹਦੀ ਰੇਂਜ ਸਮਝੋ ਜਿਹਦੇ ਕੋਲ ਨਹੀਂ ਲੈ ਸਕਦਾ, ਉਹ ਵੀ ਸਾਡੇ ਕੋਲ ਹੁਣ ਲਏਗਾ।
ਹੂੰ ਹੂੰ
ਇਹ ਸਟੈਪ ਬਹੁਤ ਵਧੀਆ ਹੈਗਾ ਸਰਕਾਰ ਦਾ, ਜਿਹਨਾਂ ਸਾਨੂੰ ਉਮੀਦ ਹੈਗੀ ਕਿ ਸਾਨੂੰ ਅੱਗੋਂ ਜੇ ਹੁਣ ਨਵਰਾਤੇ ਹੈਗੇ ਆ, ਅੱਗੋਂ ਫੈਸਟੀਵਲ ਆ ਰਿਹਾ, ਦੀਵਾਲੀ ਆ ਰਹੀ ਹੈ, ਤਾਂ ਸਾਨੂੰ ਉਮੀਦ ਹੈ ਕਿ ਸਾਡੀ ਸੇਲ ਵਧੇਗੀ।
ਹੂੰ ਹੂੰ ਹੂੰ
ਇਹ ਸਰਕਾਰ ਦਾ ਬੜਾ ਵਧੀਆ ਸਟੈਪ ਹੈਗਾ ਜੀ ਇਹਦਾ।
ਤੁਹਾਡੇ ਕੋਲ ਐਲਜੀ ਦੇ ਪ੍ਰੋਡਕਟ ਨੇ ਕਿ ਹੋਰ ਵੀ ਪ੍ਰੋਡਕਟ ਹੁੰਦੇ ਨੇ ਹੋਰ ਕੰਪਨੀ ਦੇ ਵੀ?
ਨਹੀਂ, ਸਾਡੇ ਕੋਲ ਐਲਜੀ ਦੇ ਪ੍ਰੋਡਕਟ ਹੈ, ਸਾਡਾ ਐਲਜੀ ਦੇ ਕੰਪਨੀ ਦਾ ਡਾਇਰੈਕਟ ਸ਼ੋਰੂਮ ਹੈ।
ਹੂੰ
ਸਾਡੇ ਕੋਲ ਐਲਜੀ ਦੀ ਡੀਲਰਸ਼ਿਪ ਹੈਗੀ ਜੀ, ਇਕੱਲਾ ਐਲਜੀ ਹੁੰਦਾ ਸਾਡੇ ਕੋਲ।
ਸਰ, ਇੱਕ ਆਪਾਂ ਵਾਸ਼ ਮਸ਼ੀਨ ਦੀ ਗੱਲ ਕਰ ਲਈਏ, ਇੱਕ ਕਿੰਨੇ ਅਹ ਕਿੰਨੇ ਤੋਂ ਸਟਾਰਟ ਰੇਂਜ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਹੈ ਤੇ ਕਿੰਨੇ ਲਾਸਟ ਕਿੰਨੇ ਵ- ਕਿੰਨੇ ਤੱਕ ਹੈਗੀ ਆ, ਤੇ ਦੂਸਰਾ ਔਰ ਉਹਦੇ ਵਿੱਚ ਬੈਨੀਫਿਟ ਕੀ ਮਿਲੇਗਾ ਲੋਕਾਂ ਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਸਾਡੇ ਕੋਲ ਵਾਸ਼ਿੰਗ ਮਸ਼ੀਨ ਤਿੰਨ ਤਰ੍ਹਾਂ ਦੀ ਹੁੰਦੀ ਜੀ। ਇੱਕ ਤਾਂ ਸੈਮੀ ਆਟੋਮੈਟਿਕ ਹੁੰਦੀ ਹੈ, ਇੱਕ ਟੌਪ ਲੋਡਿੰਗ ਹੁੰਦੀ ਹੈ, ਇੱਕ ਫਰੰਟ ਲੋਡਿੰਗ ਹੁੰਦੀ ਹੈ।
ਹੂੰ ਹੂੰ
ਸੈਮੀ ਆਟੋਮੈਟਿਕ ਜਿਹੜੀ ਸਟਾਰਟ ਹੋ ਜਾਂਦੀ ਹੈ, ਅਪਰੋਕਸੀਮੇਟਲੀ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਜੀ, ਇਹ ਜਾਂਦੀ ਹੈ ਤਕਰੀਬਨ ਵੀਹ ਹਜ਼ਾਰ ਤੱਕ।
ਹੂੰ ਹੂੰ
ਫਿਰ ਟੌਪ ਲੋਡਿੰਗ ਮਸ਼ੀਨ ਆ ਜਾਂਦੀ, ਜਿਹਨੂੰ ਆਪਾਂ ਫੁੱਲੀ ਆਟੋਮੈਟਿਕ ਕਹਿੰਦੇ ਆ, ਉਹ ਸਟਾਰਟ ਹੋ ਜਾਂਦੀ ਜੀ ਤਕਰੀਬਨ ਅਠਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ, ਉਹ ਜਾਂਦੀ ਹੈ ਤਕਰੀਬਨ ਚਾਲੀ ਹਜ਼ਾਰ ਤੱਕ।
ਹੂੰ ਹੂੰ ਹੂੰ
ਫਿਰ ਫਰੰਟ ਲੋਡਿੰਗ ਸਟਾਰਟ ਹੋ ਜਾਂਦੀ ਹੈ, ਫਰੰਟ ਲੋਡਿੰਗ ਸਟਾਰਟ ਹੋ ਜਾਂਦੀ ਹੈ ਅਠੱਤੀ ਹਜ਼ਾਰ ਤੋਂ, ਉਹ ਜਾਂਦੀ ਹੈ ਤਕਰੀਬਨ ਅਹ, ਸਵਾ ਲੱਖ ਤੱਕ ਜਾਂਦੀ ਹੈ ਉਹਦੀ।
ਹੂੰ ਹੂੰ
ਹੁਣ ਫੈਸਟੀਵਲ ਤੇ ਕੀ ਸਕੀਮ ਚੱਲਦੀ ਪਈ ਸਾਡੀਆਂ, ਸਾਡੇ ਅਸੀਂ ਸਕ੍ਰੈਚ ਕਾਰਡ ਦੀ ਸਕੀਮ ਦੇ ਦੇ ਰਹੇ ਹਾਂ ਅਸੀਂ।
ਹੂੰ
ਕੈਸ਼ਬੈਕ ਬਹੁਤ ਵਧੀਆ ਕ੍ਰੈਡਿਟ ਕਾਰਡ ਦੇ।
ਹੂੰ ਕੀ ਸਕੀਮ ਹੈ ਸਰ?
ਜੇ ਕਿਸੇ ਕੋਲ ਕ੍ਰੈਡਿਟ ਕਾਰਡ ਹੈਗਾ ਤੇ ਕੁਝ ਮਸ਼ੀਨਾਂ ਤੇ ਦਸ ਹਜ਼ਾਰ ਆਫ ਹੈ, ਕੁਝ ਮਸ਼ੀਨਾਂ ਤੇ ਬਾਰਾਂ ਹਜ਼ਾਰ ਆਫਰ ਹੈ।
ਹੂੰ ਹੂੰ।
ਸੋ ਜੇ ਕਿਸੇ ਕੋਲ H D F C credit card ਹੈ ਜਾਂ I C I C ਹੈ ਜਾਂ S B I ਹੈ ਜਾਂ ਐਕਸਿਸ ਹੈ, ਜੇ ਉਹ ਸਾਡੇ ਕੋਲ ਥਰੂ ਕ੍ਰੈਡਿਟ ਕਾਰਡ ਪਰਚੇਸ ਕਰਨਗੇ ਤੇ ਉਹਨਾਂ ਨੂੰ ਕੈਸ਼ਬੈਕ ਮਿਲੇਗਾ ਉਹਨਾਂ ਨੂੰ।
ਹੂੰ। ਹੂੰ। ਹੂੰ
ਇੱਕ ਸਾਲ ਦੀ ਇੰਸ਼ੋਰੈਂਸ ਵੀ ਹੈ ਨਾਲ, ਅਸੀਂ ਅਸ਼ੋਰਡ ਗਿਫਟ ਵੀ ਦੇ ਰਹੇ ਹਾਂ ਹਰੇਕ ਪ੍ਰੋਡਕਟ ਦੇ ਨਾਲ।
ਤੇ ਇਹਨਾਂ 'ਚ ਕਿੰਨੀ ਜੀਐਸਟੀ ਲੱਗਦੀ ਸੀ ਤੇ ਜੀਐਸਟੀ ਦਰਾਂ ਘਟਣ ਦੇ ਨਾਲ ਹੁਣ ਕਿੰਨੇ ਦੀ ਮਿਲੇਗੀ?
ਦੇਖੋ ਜੀ, ਇਦਾਂ ਜੇ ਵਾਸ਼ਿੰਗ ਮਸ਼ੀਨ ਤੇ ਪਹਿਲੇ ਵੀ ਅਠਾਰਾਂ ਪਰਸੈਂਟ ਸੀ ਜੀ, ਹੁਣ ਵੀ ਅਠਾਰਾਂ ਪਰਸੈਂਟ, ਉਹ ਤੇ ਕੋਈ ਫਰਕ ਨਹੀਂ ਪਿਆ।
ਠੀਕ ਹੈ ਜੀ।
ਮੇਨ ਫਰਕ ਰੈਫਰੀਜਰੇਟਰ ਤੇ ਵੀ ਕੋਈ ਫਰਕ ਨਹੀਂ ਪਿਆ।
ਹੂੰ
ਰੈਫਰੀਜਰੇਟਰ ਵੀ ਪਹਿਲੇ ਅਠਾਰਾਂ ਪਰਸੈਂਟ ਸੀਗਾ, ਹੁਣ ਵੀ ਅਠਾਰਾਂ ਪਰਸੈਂਟ ਤੇ ਹੈ।
ਹੂੰ
ਹਾਂ, ਐਲ ਈ ਡੀ ਤੇ ਏਸੀ ਜਿਹੜੇ ਹੈਗੇ ਆ, ਉਹ ਘਟੇ ਆ।
ਉਹ ਘਟੇ ਨੇ। ਸਰ, ਜਿਸ ਤਰ੍ਹਾਂ ਕਿ ਕਈ ਲੋਕ ਬਿੱਲ ਲੈਣ ਤੋਂ ਮਨਾ ਵੀ ਕਰਦੇ ਨੇ, ਕੀ ਲੱਗਦਾ ਵਾ ਕਿ ਅਹ, ਜ- ਤੁਸੀਂ ਸਰ ਬਿੱਲ ਤੋਂ ਬਗੈਰ ਵੀ ਦਿੰਦੇ ਹੋ ਕੋਈ ਚੀਜ਼, ਪ੍ਰੋਡਕਟ ਵਗੈਰਾ?
ਹੂੰ। ਨਹੀਂ ਨਹੀਂ, ਸਾਡਾ ਸਰ ਐਲ ਜੀ ਦਾ ਡਾਇਰੈਕਟ ਕੰਪਨੀ ਦਾ ਸ਼ੋਰੂਮ ਹੈ।
ਹੂੰ
ਸਾਨੂੰ ਵਿਦਆਊਟ ਬਿੱਲ ਕੋਈ ਮਾਲ ਨਹੀਂ ਆਉਣਾ ਜੀ।
ਹੂੰ
ਮੈਂ ਵਿਦ ਜੀਐਸਟੀ ਵਾਲਾ ਲੱਗ ਕੇ ਆਣਾ ਹੈ, ਅੱਗੋਂ ਅਸੀਂ ਜੀਐਸਟੀ ਵਾਲਾ ਬਿੱਲ ਦੇਣਾ ਸੀ ਤੇ ਵਿਦਆਊਟ ਬਿੱਲ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ
ਵੈਸੇ ਵੀ ਸਾਨੂੰ ਬਿੱਲ ਕੱਟਣਾ ਜ਼ਰੂਰੀ ਹੁੰਦਾ ਜੀ।
ਹੂੰ
ਦਾ ਕਾਰਨ ਕੀ ਹੈ ਕਿ ਸਾਡੇ ਜਿਹੜੇ ਪ੍ਰੋਡਕਟਸਾਂ ਦੀ ਗਰੰਟੀ ਹੁੰਦੀ ਇਹਦੀਆਂ ਤੇ ਜਦੋਂ ਕੋਈ ਅਸੀਂ ਚੀਜ਼ ਵੇਚਾਂਗੇ, ਕੱਲ੍ਹ ਨੂੰ ਗਰੰਟੀ ਨਹੀਂ ਮਿਲੇਗੀ ਕਸਟਮਰ ਨੂੰ।
ਹੂੰ ਹੂੰ
ਕਸਟਮਰ ਤਾਂ ਬਿੱਲ ਲੈ ਕੇ ਜਾਂਦਾ ਸਾਡੇ ਕੋਲੋਂ।
ਗਰੰਟੀ ਦੀ ਗੱਲ ਕੀਤੀ ਸਰ, ਐਲਈਡੀ ਦੀ ਗੱਲ ਕਰ ਲਈਏ, ਇੱਕ ਪੰਜਾਹ ਹਜ਼ਾਰ ਦੀ ਐਲਈਡੀ, ਠੀਕ ਹੈ ਜੀ, ਤੇ ਇਹਦੀ ਕਿੰਨੇ ਚਿਰ ਦੀ ਗਾਰੰਟੀ ਹੁੰਦੀ ਹੈ? ਤੇ ਸਰ, ਬੱਤੀ ਇੰਚੀ ਐਲਈਡੀ ਐਲਜੀ ਦੀ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ?
ਹਾਂਜੀ, ਇੱਦਾਂ ਸਰ, ਜਿਹੜਾ ਜਿਹੜੀ ਐਲਈਡੀ ਦੀ ਅੱਗੇ ਪਿੱਛੇ ਗਰੰਟੀ ਹੁੰਦੀ ਹੈ ਸਾਲ ਦੀ, ਪਰ ਹੁਣ ਨਵਰਾਤੇ ਕਰਕੇ ਜਾਂ ਫੈਸਟੀਵਲ ਕਰਕੇ ਐਲਜੀ ਨੇ ਤਿੰਨ ਸਾਲ ਦੀ ਵਾਰੰਟੀ ਕਰਤੀ ਹੈ।
ਹੂੰ ਓਕੇ।
ਤਿੰਨ ਸਾਲ ਦੀ ਵਾਰੰਟੀ ਮਿਲੇਗੀ ਹਰੇਕ ਐਲਈਡੀ ਦੇ ਨਾਲ, ਇੱਕ ਸਾਲ ਦੀ ਇੰਸ਼ੋਰੈਂਸ ਵੀ ਮਿਲੇਗੀ ਨਾਲ।
ਹੂੰ
ਜਿਹੜੀ ਵੈਸੇ ਬੱਤੀ ਇੰਚੀ ਸਟਾਰਟ ਹੋ ਜਾਂਦੀ ਹੈ, ਤਕਰੀਬਨ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ।
ਹੂੰ
ਤੇ ਬਾਕੀ ਫਿਟਿੰਗ ਫੁਟਿੰਗ ਫ੍ਰੀ ਹੈ, ਕੈਸ਼ਬੈਕ ਵੀ ਹੈ, ਫਾਇਨਾਂਸ ਦੀਆਂ ਸਕੀਮਾਂ ਬੜੀ ਵਧੀਆ ਬਜਾਜ ਤੋਂ।
ਹੂੰ
ਅੱਜ ਕੱਲ੍ਹ ਜਿਹੜੀਆਂ ਸਕੀਮਾਂ ਆਈਆਂ ਹੋਈਆਂ ਬ- ਬਜਾਜ ਵਿੱਚ, ਐਡਵਾਂਸ ਦੇਣ ਦੀ ਵੀ ਲੋੜ ਨਹੀਂ ਪੈਂਦੀ, ਸਿੱਧੀ ਅੱਠ ਕਿਸ਼ਤਾਂ ਹੋ ਜਾਂਦੀਆਂ ਔਰ ਪ੍ਰੋਸੈਸਿੰਗ ਫੀਸ ਵੀ ਜ਼ੀਰੋ ਹੈ, ਇੰਟਰਸਟ ਵੀ ਜ਼ੀਰੋ ਹੈ।
ਹੂੰ ਹੂੰ।
ਕਾਫੀ ਅੱਛੀ ਸਕੀਮਾਂ ਆਈਆਂ ਹੋਈਆਂ।
ਸਰ, ਇੱਕ ਅੱਜ ਕੱਲ ਐਲਈਡੀ ਦੀ ਗੱਲ ਕਰੀਏ, ਅਸੈਂਬਲ ਬੜੀ ਹੁੰਦੀ ਹੈ ਇੱਕ ਕੰਪਨੀ ਦੀ ਐਲਈਡੀ ਔਰ ਅਸੈਂਬਲ ਐਲਈਡੀ ਦੇ ਵਿੱਚ ਕੀ ਫਰਕ ਹੈ, ਤਾਂ ਕਿ ਜਿਹੜੇ ਕਸਟਮਰ ਨੂੰ ਥੋੜੀ ਜਾਣਕਾਰੀ ਦਿਓ ਇਸ ਚੀਜ਼ ਬਾਰੇ।
ਹਾਂਜੀ ਸਰ, ਦੇਖੋ, ਐਲਈਡੀ ਆਪਾਂ ਲੈਂਦੇ ਆ ਦੋ ਚੀਜ਼ਾਂ ਕਰਕੇ।
ਹੂੰ
ਇੱਕ ਤਾਂ ਪਿਕਚਰ ਕੁਆਲਿਟੀ, ਇੱਕ ਸਾਊਂਡ ਕੁਆਲਿਟੀ। ਜਿਹੜੀ ਅਸੈਂਬਲ ਹੁੰਦੀ ਹੈ, ਨਾ ਤਾਂ ਉਹਦੀ ਪਿਕਚਰ ਕੁਆਲਿਟੀ ਵਧੀਆ ਹੁੰਦੀ ਜੀ, ਨਾ ਉਹਦੀ ਸਾਊਂਡ ਕੁਆਲਿਟੀ ਵਧੀਆ ਹੁੰਦੀ ਹੈ।
ਹੂੰ
ਫਿਰ ਅਸੈਂਬਲ ਲੈਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਹੂੰ
ਸਸਤੀ ਤਾਂ ਜ਼ਰੂਰ ਹੁੰਦੀ ਹੈ ਅਸੈਂਬਲ, ਬਟ ਉਹਦੀ ਪਿਕਚਰ ਕੁਆਲਿਟੀ ਨਹੀਂ ਵਧੀਆ ਹੁੰਦੀ।
ਹੂੰ। ਓਕੇ।
ਹੂੰ, ਇਸ ਕਰਕੇ ਜਿਹੜੀ ਬ੍ਰਾਂਡਡ ਹੁੰਦੀ ਹੈ, ਉਹਦੀ ਫਿਰ ਕੁਆਲਿਟੀ ਤਾਂ ਵਧੀਆ ਹੁੰਦੀ ਹੁੰਦੀ ਹੈ ਜੀ।
ਹੂੰ ਅਹ ਜਿਹੜੀ ਸਰ ਜੀਐਸਟੀ ਦਰਾਂ ਘਟੀਆਂ, ਇਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਤਾਂ ਨਹੀਂ ਹੈ ਕਿ ਤੁਹਾਨੂੰ ਵੀ ਬੈਨੀਫਿਟ ਹੈਗਾ?
ਨਹੀਂ, ਦੇਖੋ, ਸਾਨੂੰ ਕੋਈ ਨੁਕਸਾਨ ਨਹੀਂ ਹੈਗਾ, ਇਹਦਾ ਉਲਟਾ ਬੈਨੀਫਿਟ ਹੀ ਹੈ, ਕਿਉਂਕਿ ਅਹ, ਜਦੋਂ ਰੇਂਜ ਕਸਟਮਰ ਦੇ ਰੇਂਜ ਵਿੱਚ ਆ ਜਾਏਗੀ, ਮਤਲਬ ਕਸਟਮਰ ਤੇ ਸਸਤਾ ਚੀਜ਼ ਹੋ ਜਾਏਗੀ, ਕਸਟਮਰ ਲਏਗਾ, ਸਾਡੇ ਕੋਲ ਜ਼ਿਆਦਾ ਸਮਾਨ ਲਏਗਾ ਤੇ ਫਾਇਦਾ ਹੀ ਜੀ ਇਹਦਾ, ਮਤਲਬ ਕੋਈ ਨੁਕਸਾਨ ਨਹੀਂ ਹੈਗਾ ਇਹਦਾ।
ਹੂੰ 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 ਹੂੰ।
ਅਲਟੀਮੇਟ ਇਹ ਚੀਜ਼ਾਂ ਇਹ ਚੀਜ਼ਾਂ ਨਾਲ ਸੇਲ ਵਧੇਗੀ।
ਵਧੇਗੀ।
ਹਾਂ, ਸੇਲ ਵਧਣ ਨਾਲ ਸਾਨੂੰ ਪ੍ਰੋਫਿਟ ਹੋਏਗਾ ਫਿਰ।
ਬਿਲਕੁਲ। ਤੇ ਸਰ, ਹੁਣ ਕਿੰਨਾ ਕੁ ਫਰਕ ਪਿਆ ਵਾ ਸਰ ਜੀ ਕੰਮ ਦੇ ਵਿੱਚ? ਕਿਉਂਕਿ ਅੱਗੇ ਤਿਉਹਾਰਾਂ ਦਾ ਸੀਜ਼ਨ ਹੈ, ਠੀਕ ਹੈ, ਲਗਾਤਾਰ ਦੋ ਤਿੰਨ ਮਹੀਨੇ ਤਿਉਹਾਰਾਂ ਦਾ ਸੀਜ਼ਨ ਹੈ, ਤੇ ਇਹਦੇ ਜੀਐਸਟੀ ਦੇ ਦਰਾਂ ਘਟਣ ਦੇ ਨਾਲ ਕਿੰਨਾ ਕੁ ਫਰਕ ਪਏਗਾ ਕੰਮ ਦੇ ਵਿੱਚ ਤੇ ਕੁਝ ਫਰਕ ਪਿਆ ਵੀ ਹੈ ਕਿ ਲੱਗਦਾ ਤੁਹਾਨੂੰ?
ਹੂੰ, ਦੇਖੋ, ਅਹ, ਅੱਜ ਜੀਐਸਟੀ ਘਟੀ ਹੈ ਜੀ, ਸੌ ਪਰਸੈਂਟ ਸੇਲ ਤਾਂ ਸਾਡੀ ਵਧੇਗੀ ਜੀ।
ਹੂੰ
ਹਾਂ, ਮੈਂ ਇਹ ਤਾਂ ਸੌ ਪਰਸੈਂਟ ਹੈ। ਬਾਕੀ ਹੁਣ ਸ਼ੁਰੂ ਹੋਇਆ ਅੱਜ ਨਵਰਾਤਰਾ, ਪਹਿਲਾ ਨਵਰਾਤਰਾ, ਤੇ ਸੇਲ ਤਾਂ ਵਧੇਗੀ ਜੀ, ਸੌ ਪਰਸੈਂਟ ਵਧੇਗੀ।
ਹੂੰ
ਜਦੋਂ ਜਦੋਂ ਦੇਖੋ, ਜਦੋਂ ਚੀਜ਼ਾਂ ਸਸਤੀਆਂ ਹੋਣਗੀਆਂ ਤੇ ਲੋਕੀ ਜ਼ਿਆਦਾ ਪਰਚੇਜ਼ ਕਰਨਗੇ ਹੀ ਕਰਨਗੇ। ਜਿਹਨੇ ਸਮਝੋ ਸੋਚਿਆ ਕਿ ਤਰਤਾਲੀ ਇੰਚੀ ਟੀਵੀ ਲੈਣਾ ਹੈ, ਉਹ ਪਚਵੰਜਾ ਲਏਗਾ।
ਹੂੰ
ਜਿਹਨੇ ਸੋਚਿਆ ਪੈਂਹਠ ਇੰਚੀ ਲੈਣਾ ਹੈ, ਉਹ ਪਝੱਤਰ ਇੰਚੀ ਲਏਗਾ।
ਹੂੰ
ਤੇ ਸੇਲ ਤਾਂ ਵਧੇਗੀ ਇਹਨੂੰ।
ਸਰ, ਤੁਹਾਡੇ ਕੋਲੋਂ ਕਿਹੜੀ ਕਿਹੜੀ ਆਈਟਮ ਇਸ ਟਾਈਮ ਮੌਜੂਦ ਹੈ, ਦੁਕਾਨ ਤੇ ਅਵੇਲੇਬਲ ਹੈ, ਜਿਹੜੀ ਕਸਟਮਰ ਤੁਹਾਡੇ ਕੋਲ ਆ ਕੇ ਲੈ ਸਕਣ, ਔਰ ਉਹਦਾ ਬੈਨੀਫਿਟਸ ਵੀ ਦੱਸਿਓ ਕਸਟਮਰ ਨੂੰ।
ਇਹ ਸਾਡੇ ਕੋਲ ਇਸ ਵੇਲੇ ਸਾਰੀਆਂ ਚੀਜ਼ਾਂ ਹੈਗੀਆਂ ਜੀ ਸਾਡੇ ਕੋਲ ਤਾਂ।
ਹੂੰ ਫ੍ਰਿਜ ਹੈ, ਐਲਈਡੀ ਹੈ।
ਫਰਿੱਜ ਹੈ, ਜਿਵੇਂ ਐਲਈਡੀ ਹੈ, ਵਾਸ਼ਿੰਗ ਮਸ਼ੀਨ ਹੈ, ਏਸੀ ਹੈ, ਸਭ ਕੁਝ ਹੈਗਾ।
ਹੂੰ।
ਸਾਰੇ ਦੀ ਸਕੀਮਾਂ ਚੱਲਦੇ ਵੀ ਜੀ ਵਧੀਆ ਤੇ ਕਸਟਮਰ ਦਾ ਫਾਇਦਾ ਹੀ ਹੈ ਜੀ ਬਿਲਕੁਲ।
ਹੂੰ ਕੁਝ ਖਾਸ ਕੀ ਹੈ ਇਸ ਵਾਰ ਕਸਟਮਰ ਕਸਟਮਰ?
ਦੇਖੋ, ਸਾਡੇ ਸਾਡੀ ਸ਼ਾਪ ਤੇ ਜਿਵੇਂ ਸਾਡਾ ਐਲਜੀ ਦਾ ਸਟੋਰ ਹੈ, ਬਾਕੀ ਸਟੋਰ ਨਾਲੋਂ ਕੀ ਹੈ, ਸਾਡਾ ਕੈਸ਼ਬੈਕ ਜ਼ਿਆਦਾ ਹੈਗਾ ਜੀ।
ਹੂੰ ਹੂੰ
ਅਸੀਂ ਸਾਲ ਦੀ ਇੰਸ਼ੋਰੈਂਸ ਦੇ ਰਹੇ ਹਾਂ ਹਰੇਕ ਪ੍ਰੋਡਕਟ ਦੇ ਨਾਲ।
ਹੂੰ
ਉਹ ਉਹ ਬਾਕੀ ਦੁਕਾਨਦਾਰ ਨਹੀਂ ਦੇ ਸਕਦੇ ਜਿ- ਜਿਹਨਾਂ ਦਾ ਐਲਜੀ ਦਾ ਸਟੋਰ ਨਹੀਂ ਹੈਗਾ।
ਹੂੰ
ਤੇ ਬਾਕੀ ਫਾਇਨੈਂਸ ਦੀ ਸਕੀਮ ਹੈਗੀ ਹੈ ਜੀ, ਡਾਊਨ ਪੇਮੈਂਟ ਜ਼ੀਰੋ ਹੈ।
ਓਕੇ।
ਅੱਗੇ ਕੀ ਹੁੰਦਾ ਸੀਗਾ ਕਿ ਕੁਛ ਨਾ ਕੁਛ ਪੇਮੈਂਟ ਡਾਊਨ ਪੇਮੈਂਟ ਕਰਨੀ ਪੈਂਦੀ ਸੀ ਕਸਟਮਰ ਨੂੰ।
ਹੂੰ।
ਹੁਣ ਐਲਈਡੀ ਤੇ ਉਹ ਵੀ ਕੋਈ ਦੇਣ ਦੀ ਲੋੜ ਨਹੀਂ ਹੈਗੀ।
ਹੂੰ
ਬਾਕੀ ਸਰ, ਅਸੀਂ ਸ਼ੋਰਟ ਗਿਫਟ ਦੇ ਰਹੇ ਹਾਂ ਹਰੇਕ ਪ੍ਰੋਡਕਟ ਦੇ ਨਾਲ।
ਹੂੰ। ਹੂੰ
ਤੇ ਇੱਕ ਸਾਡੇ ਕੋਲ ਕੂਪਨ ਵੀ ਚੱਲਦਾ ਪਿਆ, ਕਿਸੇ ਨਾਲ ਪੰਜ ਸੌ ਲੈ ਕੇ ਪੰਜ ਹਜ਼ਾਰ ਦਾ ਕੂਪਨ ਚੱਲ ਰਿਹਾ ਹੈ, ਤੇ ਇਹ ਘੱਟੋ ਘੱਟ ਪੰਜ ਸੌ ਰੁਪਏ ਹੈ। ਕਿਸੇ ਪ੍ਰੋਡਕਟ ਨਾਲ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਦਾ ਕੂਪਨ ਹੈ, ਉਹ 'ਚ ਘੱਟੋ ਘੱਟ ਹਜ਼ਾਰ ਰੁਪਏ ਹੈ। ਇੱਦਾਂ ਸਕੀਮਾਂ ਕਾਫੀ ਅੱਛੀਆਂ ਹੈਗੀਆਂ। ਏਸੀ ਜਿਵੇਂ ਹੁਣ ਹੈਗਾ, ਏਸੀ ਦੀ ਫਿਟਿੰਗ ਫ੍ਰੀ ਦੇ ਰਹੇ ਆ, ਸਟੈਂਡ ਫ੍ਰੀ ਦੇ ਰਹੇ ਆ।
ਹੂੰ
ਇੱਦਾਂ ਹੁਣ ਹੁਣ ਇਸ ਸਮੇਂ ਪਰਚੇਸਿੰਗ ਕਰਨ ਦਾ ਕਸਟਮਰ ਨੂੰ ਕਾਫੀ ਫਾਇਦਾ, ਰੇਟ ਵੀ ਘੱਟ ਗਏ ਜੀ, ਸਕੀਮਾਂ ਵੀ ਫੈਸਟੀਵਲ ਦੀ ਆ ਆ ਗਈਆਂ ਤੇ ਵਧੀਆ ਵਧੀਆ, ਸਭ ਕੁਝ ਵਧੀਆ ਚੱਲਦਾ ਪਿਆ।
ਸਰ, ਜਿਸ ਤਰ੍ਹਾਂ ਕੋਈ ਕਸਟਮਰ ਕੋਈ ਚੀਜ਼ ਪਰਚੇਜ਼ ਕਰਦਾ ਵਾ, ਛੋਟੀ ਛੋਟੀ ਚੀਜ਼ਾਂ ਦਾ ਬਹੁਤ ਧਿਆਨ ਰੱਖਦਾ ਵਾ। ਆਪਾਂ ਗੱਲ ਕਰ ਲਈ ਏਸੀ ਦੀ, ਗੱਲ ਕਰ ਲਈ ਏਸੀ ਦੀ, ਜਿੱਦਾਂ ਕੋਈ ਕਸਟਮਰ ਨੇ ਏਸੀ ਲਿੱਤਾ ਵਾ, ਉਹਦੀ ਸਰਵਿਸ ਦਾ ਕੀ ਪ੍ਰੋਸੈਸ ਹੈਗਾ ਵਾ, ਕਿਸ ਤਰ੍ਹਾਂ ਉਹਨੂੰ ਸਰਵਿਸ ਕਰਵਾਉਣੀ ਪਏਗੀ? ਕਿਉਂਕਿ ਮੈਂ ਦੇਖਿਆ ਵਾ ਕਿ ਕੰਪਨੀ ਵਾਲੇ ਸਰਵਿਸ ਥੋੜੀ ਕੋਸਟਲੀ ਹੁੰਦੀ ਹੈ ਤੇ ਜਿਹੜੇ ਬਾਹਰ ਸਰਵਿਸ ਕਰਾਉਂਦੇ ਨੇ ਉਹ ਥੋੜਾ ਜਿਹਾ ਰੇਟ ਥੋੜਾ ਜਿਹਾ ਘੱਟ ਹੁੰਦਾ ਵਾ। ਇਹ ਕੀ ਫਰਕ ਹੈ ਸਰ? ਇਹ ਕੋਸਟਲੀ ਕਿਉਂ ਹੁੰਦੀ ਹੈ? ਜਾਣਕਾਰੀ ਇਸ ਚੀਜ਼ ਬਾਰੇ ਵੀ ਦਿਓ ਕਸਟਮਰ ਨੂੰ।
ਦੇਖੋ ਸਰ, ਇੱਦਾਂ ਕਿ ਜਿਹੜੇ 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 ਕੰਪਨੀ ਕੋਲ ਟੈਕਨੀਸ਼ੀਅਨ ਹੁੰਦੇ ਆ, ਉਹਨਾਂ ਕੋਲ ਕਰਾਉਣ ਦਾ ਠੀਕ ਹੈ, ਤੁਸੀਂ ਠੀਕ ਕਹਿੰਦੇ ਵੀ ਥੋੜੀ ਜਿਹੀ ਮਹਿੰਗੀ ਹੁੰਦੀ ਹੈ ਉਹਦੀ, ਬਟ ਉਹਨਾਂ ਦੀ ਉਹਨਾਂ ਦਾ ਕੰਮ ਕਰਨ ਦਾ ਢੰਗ, ਸਰਵਿਸ ਕਰਨ ਦਾ ਢੰਗ ਬਹੁਤ ਫਰਕ ਹੁੰਦਾ ਲੋਕਲ ਬੰਦੇ ਦਾ।
ਹੂੰ ਹੂੰ ਹੂੰ
ਤੇ ਮਤਲਬ ਕਿ ਜੋ ਉਹਨਾਂ ਨੇ ਕੈਮੀਕਲ ਯੂਜ਼ ਕਰਨਾ, ਓਰੀਜਨਲ ਕੈਮੀਕਲ ਯੂਜ਼ ਕਰਨਾ ਉਹਦੀ ਸਫਾਈ ਵਾਸਤੇ।
ਹੂੰ
ਜਿਹੜੇ ਬਾਹਰਲੇ ਬੰਦੇ ਨੇ, ਜਿਹੜੇ ਲੋਕਲ ਬੰਦੇ ਨੇ, ਉਹਨਾਂ ਨੇ ਡੁਪਲੀਕੇਟ ਕੈਮੀਕਲ ਯੂਜ਼ ਕਰਨੇ ਆ।
ਹੂੰ
ਕੰਪਨੀ ਦੀ ਕੁਆਲਿਟੀ ਦਾ, ਸਰਵਿਸ ਕਰਨ ਦਾ ਫਰਕ ਤਾਂ ਹੁੰਦਾ ਹੀ ਹੈ ਜੀ, ਤਾਂ ਹੀ ਮਹਿੰਗੀ ਹੁੰਦੀ ਹੈ।
ਓਕੇ।
ਨਾਲੇ ਸਰਵਿਸ ਕਰਦੇ ਕਰਦੇ ਕੋਈ ਸਮਝ ਬਾਈ ਚਾਂਸ ਏਸੀ ਖਰਾਬ ਹੋ ਜਾਂਦਾ ਤੇ ਕੰਪਨੀ ਕੱਲ੍ਹ ਨੂੰ ਜ਼ਿੰਮੇਵਾਰੀ ਲੈਂਦੀ ਹੈ।
ਹੂੰ
ਜਿਹੜੇ ਲੋਕਲ ਬੰਦੇ ਹੁੰਦੇ ਆ, ਉਹ ਤਾਂ ਜੇ ਸਰਵਿਸ ਕਰਕੇ ਚਲੇ ਗਏ, ਮੁੜ ਕੇ ਕੋਈ ਏਸੀ ਕੁਝ ਹੋ ਗਿਆ ਤੇ ਤੁਹਾਨੂੰ ਲੱਭਦੇ ਹੀ ਨਹੀਂ ਹੈਗੇ ਉਹ ਤਾਂ।
ਹੂੰ
ਤੇ ਕੰਪਨੀ ਦਾ ਤਾਂ ਫਾਇਦਾ ਹੈਗੀ ਹੈ ਜੀ। ਕੰਪਨੀ ਦੇ ਖਰਾਬ ਮਹਿੰਗੀ ਜ਼ਰੂਰ ਹੈਗੀ ਹੈ, ਪਰ ਕੁਆਲਿਟੀ ਦਾ ਫਰਕ ਹੁੰਦਾ ਜੀ ਉਹਦਾ, ਕਾਫੀ ਫਰਕ ਹੁੰਦਾ ਉਹਦਾ।
ਠੀਕ ਹੈ, ਤੇ ਲਾਸਟ ਵਿੱਚ ਤੁਸੀਂ ਕੋਈ ਮੈਸੇਜ ਦੇਣਾ ਚਾਹੋ, ਕੀ ਦੇਣਾ ਚਾਹੋਗੇ ਸਰ?
ਬਸ ਮੈਸੇਜ ਇਹੀ ਹੈ ਕਿ ਮੈਂ ਸਾਰੇ ਲੁਧਿਆਣੇ ਲੁਧਿਆਣੇ ਦੇ ਬੰਦੇ ਨੇ ਕਹਿੰਦਾ, ਸਾਡੇ ਕੋਲ ਤੁਸੀਂ ਆਓ, ਬਹੁਤ ਤੋਂ ਵੱਧ ਸਕੀਮਾਂ ਹੈਗੀਆਂ ਜੀ। ਐਲਈਡੀ ਰੇਟ ਘਟ ਗਏ ਆ ਜੀਐਸਟੀ ਕਰਕੇ, ਸਕੀਮਾਂ ਪੂਰੀਆਂ ਹੈਗੀਆਂ ਜੀ ਇਸ ਸਮੇਂ। ਫਾਇਨੈਂਸ ਦੀ ਸਕੀਮਾਂ ਵੀ ਹੈਗੀਆਂ, ਗਿਫਟ ਵੀ ਹੈਗੇ ਆ, ਕੈਸ਼ਬੈਕ ਵੀ ਹੈਗੇ ਆ, ਸਾਲ ਦੀ ਇੰਸ਼ੋਰੈਂਸ ਵੀ ਹੈਗੀ ਆ, ਤੇ ਤੁਸੀਂ ਇਸ ਚੀਜ਼ ਦਾ ਫਾਇਦਾ ਉਠਾਓ।
ਤੇ ਸਰ, ਕਸਟਮਰ ਅਗਰ ਤੁਹਾਡੇ ਕੋਲ ਆਵੇ ਤੇ ਕਿੱਥੇ ਆਵੇ? ਐਡਰੈਸ ਵੀ ਥੋੜਾ ਦੱਸ ਦਿਓ।
ਹਾਂਜੀ, ਸਾਡੀ ਸ਼ਾਪ ਹੈਗੀ ਜੀ ਅ, ਬੱਤਰਾ ਇਲੈਕਟ੍ਰੋਨਿਕਸ ਕੈਰੀ ਦੇ ਨਾਂ ਤੇ, ਆਪੋਜ਼ਿਟ ਸਿਲਵਰ ਮਾਲ, ਨੀਅਰ ਆਰਤੀ ਸਿਨੇਮਾ ਚੌਂਕ, ਲੁਧਿਆਣਾ, ਫਿਰੋਜ਼ਪੁਰ ਰੋਡ ਤੇ।
Thank you very much. ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਸਾਡਾ ਬੱਤਰਾ ਇਲੈਕਟ੍ਰੋਨਿਕਸ ਦੇ ਓਨਰ ਮੌਜੂਦ ਸੀਗੇ। ਆਪਾਂ ਗੱਲਬਾਤ ਕੀਤੀ ਹੈ, ਜਿਹਦਾ ਐਲਈਡੀ ਦੀ ਗੱਲ ਕਰ ਲਈਏ, ਏਸੀ ਦੀ ਗੱਲ ਲਈਏ, ਕਾਫੀ ਇਲੈਕਟ੍ਰੋਨਿਕ ਜਿਹੜੀ ਚੀਜ਼ਾਂ ਨੇ, ਇਹਨਾਂ ਤੇ ਜਿਹੜੀ ਜੀਐਸਟੀ ਘਟੀ ਆ ਔਰ ਕਾਫੀ ਬੈਨੀਫਿਟਸ ਮਿਲਣ ਵਾਲੇ ਨੇ, ਅਹ ਜਿਹੜੀ ਲੋਕਾਂ ਨੂੰ ਕਾਫੀ ਬੈਨੀਫਿਟਸ ਮਿਲਣ ਵਾਲੇ ਆ। ਆਪਾਂ ਇਹ ਕਵਾਂਗੇ, ਇੱਕ ਵਾਰ ਜ਼ਰੂਰ ਇੱਥੇ ਆ ਕੇ ਦੇਖੋ ਔਰ ਕਾਫੀ ਇਹਨਾਂ ਵੱਲੋਂ ਸਕੀਮਾਂ ਵੀ ਅਹ ਜਿਹੜੀ ਕਿ ਜਿਹੜੇ ਕਿ ਲਾਗੂ ਕੀਤੀਆਂ ਗਈਆਂ ਨੇ, ਚਾਹੇ ਦੀਵਾਲੀ ਦੀ ਗੱਲ ਕਰ ਲਈਏ, ਚਾਹੇ ਦੁਸਹਿਰੇ ਦੀ ਗੱਲ ਕਰ ਲਈਏ, ਨਵਰਾਤਰੇ ਦੀ ਵੀ ਕਾਫੀ ਸਕੀਮਾਂ ਇਹਨਾਂ ਵੱਲੋਂ ਜਿਹੜੀ ਦਿੱਤੀਆਂ ਜਾ ਰਹੀਆਂ ਕਸਟਮਰ ਨੂੰ। ਕਾਫੀ ਇਹਨਾਂ ਨੂੰ ਅਹ, ਕਸਟਮਰ ਨੂੰ ਫਾਇਦਾ ਦੇਣਗੇ ਕਸਟਮਰ ਨੂੰ। ਅੱਗੇ ਉਹ ਵੀ ਨਵੀਂ ਆਪਣੇ ਲਈ ਹਾਜ਼ਰ ਹੋਵਾਂਗੇ।